ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੋਬਿੰਦਪੁਰਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਦੇ ਵੀ ਨੇੜ ਹੈ ਤੇ ਭੁੱਚੋ ਕਲਾਂ ਵੀ ਇਹਦੇ ਨੇੜ ਹੈ। ਵੈਸੇ ਨਥਾਣਾ ਵੀ ਨੇੜ ਰਹਿ ਜਾਂਦਾ ਹੈ। ਆਲਾ ਦੁਆਲਾ ਇਸ ਕਰਕੇ ਦੱਸਿਆ ਜਾਂਦਾ ਵੀ ਜੇ ਕੋਈ ਵੀਰ ਪੰਜਾਬ ਦੇ ਕਿਸੇ ਵੀ ਕੋਨੇ ਚੋਂ ਵੀਡੀਓ ਦੇਖ ਰਿਹਾ ਤੁਹਾਨੂੰ ਪ੍ਰੋਪਰ ਜੱਜਮੈਂਟ ਆ ਜੇ ਵੀ ਲੋਕੇਸ਼ਨ ਕੀ ਹੈ, ਕਿਹੜੇ ਪਿੰਡ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ। ਇਸ ਵੀਰ ਕੋਲ ਮੇਰੀ ਚੌਥੀ ਪੰਜਵੀਂ ਵੀਡੀਓ ਹੈ ਤੇ ਮੈਂ ਪਹਿਲੀ ਵੀਡੀਓ 'ਚ ਵੀ ਇਹ ਜ਼ਿਕਰ ਕੀਤਾ ਸੀ ਵੀ ਬਾਈ ਨੂੰ ਸ਼ੌਂਕ ਹੈ ਆਪਦੇ ਕੋਲ ਚੰਗੀਆਂ ਮੱਝਾਂ ਰੱਖਣ ਦਾ, ਤੇ ਜਿਹੜਾ ਵੀਰ ਘਰੇ ਪਸ਼ੂ ਚੰਗੇ ਰੱਖਦਾ ਨੈਚੁਰਲੀ ਹੈ ਵੀ ਉਹ ਵਪਾਰ ਵੀ ਚੰਗਾ ਹੀ ਕਰੂਗਾ। ਨਗੀਨੇ ਹੀ ਖੜੇ ਅੰਦਰ, ਕਦੇ ਸਬੱਬ ਬਣੂਗਾ ਜਦੋਂ ਪਸ਼ੂ ਸੂਣਗੇ, ਸੂਆ ਪਊਗਾ ਤਾਂ ਉਦੋਂ ਤੁਹਾਨੂੰ ਜਿਹੜੀਆਂ ਉਹ ਮੱਝਾਂ ਬਾਈ ਦੀਆਂ ਦੁੱਧ ਤੇ ਲਾਈਆਂ ਉਹ ਵੀ ਦਿਖਾਵਾਂਗੇ। ਅੱਜ ਤਿੰਨ ਨਗ ਵਿਕਾਊ ਹੈ, ਤਿੰਨਾਂ ਦੇ ਵਿੱਚ ਦੋ ਸੂਈਆਂ ਸਵਾਈਆਂ ਮੱਝਾਂ ਤੇ ਇੱਕ ਗੱਭਣ ਹੈ। ਗੱਭਣ ਜਿਹੜੀ ਹੈ ਡਿਟੇਲ ਬਾਈ ਤੋਂ ਪੁੱਛਾਂਗੇ। ਵੈਸੇ ਇਹ ਪਿਛਲਾ ਸੂਆ ਬਾਈ ਨੇ ਘਰੇ ਇਹਦਾ ਦੁੱਧ ਚੋਇਆ ਹੈ, ਇਹ ਹੋਮ ਬਰੀਡ ਹੀ ਮੰਨ ਸਕਦੇ ਹਾਂ ਆਪਾਂ। ਬਾਕੀ ਜਿਹੜੀਆਂ ਬੂਰੀ ਆ ਦੋਸਤੋ ਬਿਲਕੁਲ ਤਾਜ਼ੀ ਸੂਈ, ਜਿਹਨੇ ਚੰਗੇ ਦੁੱਧ ਵਾਲੀ ਬੂਰੀ ਖਰੀਦਣੀ ਹੈ ਤਾਂ ਦੁੱਧ ਇਹਦੇ ਥੱਲੇ ਜਿਹੜਾ ਹਾਜ਼ਰ ਹੈ ਥੋੜੇ ਦਿਨਾਂ ਦੀ ਸੂਈ ਥੱਲੇ, ਉਹ ਵੀ ਵੀਰ ਆਪਾਂ ਨੂੰ ਦੱਸ ਦੂਗਾ, ਤੁਸੀਂ ਇਹਦੇ ਬਾਰੇ ਵੀ ਕੰਟੈਕਟ ਕਰ ਲਓਗੇ। ਇੱਕ ਮੱਝ ਗੱਭਣ ਤੁਹਾਨੂੰ ਦਿਖਾ ਦੇਣੀ ਹੈ। ਇੱਕ ਹੋਰ ਝੋਟੀ ਦੋਸਤੋ ਮੁਰ੍ਹਾ ਨਸਲ ਦੀ ਬੜੀ ਸੋਹਣੀ ਜਿਹੜੀ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ। ਸੋ ਟਾਈਮ ਜਿਹੜਾ ਹੈਗਾ ਦੋਸਤੋ ਉਹ ਇੱਕ ਵਜੇ ਦਾ ਹੈ, ਬਾਰਾਂ ਵੱਜ ਕੇ ਸਤਵੰਜਾ ਅਠਵੰਜਾ ਮਿੰਟ ਇਸ ਟਾਈਮ ਸਕਰੀਨ ਉੱਤੇ ਦਿਸ ਰਹੇ ਆ। ਸੋ ਉਹਦੇ ਹਿਸਾਬ ਤੇ ਤੁਸੀਂ ਜੱਜਮੈਂਟ ਕਰਿਓ, ਕਿਉਂਕਿ ਸੂਈਆਂ ਸਵਾਈਆਂ ਝੋਟੀਆਂ ਦੋ ਦਿਖਾਉਣੀਆਂ ਤੇ ਇੱਕ ਗੱਭਣ ਨਗ ਹੈ। ਆਓ ਮਿਲਦੇ ਹਾਂ ਬਾਈ ਨੂੰ। ਸ਼ੁਰੂਆਤ ਕਰਾਂਗੇ ਆਪਾਂ ਇਧਰਲੇ ਪਾਸੇ ਮੁਰ੍ਹਾ ਨਸਲ ਦੀ ਝੋਟੀ ਜਿਹੜੀ ਤਾਜ਼ੀ ਸੂਈ ਹੈ ਇਸੇ ਤੋਂ, ਉਦੋਂ ਬਾਅਦ ਤੁਹਾਨੂੰ ਗੱਭਣ ਤੇ ਫਿਰ ਬੂਰੀ ਦਿਖਾ ਦੂੰ। ਬਿੱਟੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਾਂ ਤਿੰਨ ਮੱਝਾਂ ਵੇਚਣ ਲੱਗੇ ਹਾਂ।
ਹਾਂਜੀ ਬਾਈ।
ਇਹ ਖਰੀਦੀ ਵੀ ਹੈ ਹੁਣ ਝੋਟੀ?
ਇਹ ਝੋਟੀ ਖਰੀਦੀ ਹੈ ਬਾਈ, ਇਹ ਦੂਜਾ ਸੂਆ ਸੂਈ, ਅੱਜ ਛੇਵਾਂ ਕੁ ਦਿਨ ਸੂਈ ਨੂੰ ਇਹਨੂੰ, ਅੱਜ ਪੰਦਰਾਂ ਕਿਲੋ ਤਿਆਰ ਹੈ ਇਸ ਲਈ ਜਮਾ ਪੰਦਰਾਂ ਲੀਟਰ।
ਪੰਦਰਾਂ ਲੀਟਰ ਦੁੱਧ ਹਾਜ਼ਰ ਹੈ ਤੇ ਛੇਵਾਂ ਕੁ ਦਿਨ ਹੈ ਇਹਨੂੰ ਸੂਈ ਨੂੰ।
ਹਾਂ ਜਰਾ ਜਮਾ ਓਰੀਜਨਲ ਛੇਵਾਂ ਦਿਨ ਬਾਈ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ ਬਾਈ?
ਬੱਚਾ ਬਾਈ ਕੱਟਾ ਗਾ।
ਡਿਮਾਂਡ ਇਹਦੀ ਕੀ ਰਹਿਣੀ ਹੈ?
ਇਹਦੀ ਜੈਸ ਨੂੰ ਬਾਈ ਦੋ ਪੈਂਤੀ।
ਦੋ ਲੱਖ ਪੈਂਤੀ ਹਜ਼ਾਰ।
ਹਾਂਜੀ।
ਤੋਰ ਗਏ ਬਾਈ। ਦੋਸਤੋ ਛੇਵਾਂ ਦਿਨ ਤੇ ਪੰਦਰਾਂ ਲੀਟਰ ਦੁੱਧ ਹਾਜ਼ਰ ਹੈ। ਇੱਕ ਵਜੇ ਦੇ ਆਸ-ਪਾਸ ਦੀ ਵੀਡੀਓ ਆ, ਹਜੇ ਮੈਲੇ ਤੋਂ ਤੁਰਨਾ ਹੈ ਝੋਟੀ ਨੇ। ਮੈਂ ਤੁਹਾਨੂੰ ਜਿਹੜਾ ਉਹ ਟਾਈਮ ਵੀ ਵੈਸੇ ਦਿਖਾ ਦਿੰਦਾ, ਬਾਰਾਂ ਵੱਜ ਕੇ ਅਠਵੰਜਾ ਮਿੰਟ ਇਸ ਟਾਈਮ ਸਕਰੀਨ ਉੱਤੇ ਦਿਸਦੇ ਆ। ਸਟਰਕਚਰ ਬਹੁਤ ਚੰਗਾ ਝੋਟੀ ਦਾ, ਤੁਸੀਂ ਪੁੜਿਆਂ ਦੀ ਸ਼ੇਪ ਦੇਖੋਗੇ, ਪੂਛ ਮੁੱਢ ਚੋਂ ਬਰੀਕ ਦਿਸੂਗੀ ਤੁਹਾਨੂੰ, ਹਵਾਨੇ ਦੀ ਬਣਾਵਟ ਇਹਦੀ ਦੇਖ ਲਓ, ਲੰਬੀ ਫੁੱਲ ਆ ਦੋਸਤੋ ਝੋਟੀ, ਕੱਦ ਵੀ ਸੋਹਣਾ ਹੈ। ਦੋ ਲੱਖ ਤੇ ਪੈਂਤੀ ਹਜ਼ਾਰ ਰੇਟ, ਫੁੱਲ ਉੱਚੀ ਲੰਬੀ ਝੋਟੀ ਹੈ। ਤੇ ਮੱਝਾਂ ਜਿਹੜੀਆਂ ਉਹ ਹਰਿਆਣੇ ਦੇ ਵਿੱਚੋਂ ਹੀ ਬਾਈ ਲੈ ਕੇ ਆਉਂਦਾ। ਇਹ ਗੱਲ ਪਹਿਲਾਂ ਵੀ ਵੀਡੀਓ 'ਚ ਜ਼ਿਕਰ ਕੀਤਾ। ਫਿਟਿੰਗ ਵਾਲਾ ਹਵਾਨਾ ਦੱਸੋ ਤੇ ਇਹੀ ਹਵਾਨੇ ਦੁੱਧ ਕੱਢਦੇ ਆ ਜਿਹਦਾ ਹਵਾਨੇ 'ਚ ਜੋਸ਼ ਹੋਵੇ, ਕਿਉਂਕਿ ਮੁੱਢ ਦੇ ਨਾਲ ਬਾਡੀ ਦੇ ਨਾਲ ਅਟੈਚਮੈਂਟ ਫੁੱਲ ਹੁੰਦੀ ਹੈ ਇਹਨਾਂ ਹਵਾਨਿਆਂ ਦੀ।
ਚਵਾਈ ਚੂਈ ਬਹੁਤ ਚੰਗੀ ਹੈ ਬਾਈ।
ਠੀਕ ਹੈ ਵੀਰੇ, ਸੋ ਚੁਆਈ ਪੂਰੀ ਚੰਗੀ ਹੈ ਦੱਸੋ, ਢਾਂਚਾ ਬਹੁਤ ਸੋਹਣਾ, ਖਾਣਾ ਪੀਣਾ ਵੀ ਕਰਮ ਵਾਲੀ ਨੇ ਸ਼ੁਰੂ ਕਰਤਾ ਫੁੱਲ, ਛੇਵਾਂ ਕੁ ਦਿਨ ਹੈ, ਜਿੰਨਾ ਵੱਧ ਖਾਊਗੀ ਉਨਾ ਹੀ ਵੱਧ ਦੁੱਧ ਦੇਣਾ। ਤੁਸੀਂ ਦੇਖ ਸਕਦੇ ਹੋ ਖੁਰਲੀ 'ਚ ਮੂੰਹ ਮਾਰਦੀ ਨੂੰ।
ਸੋ ਸਟਰਕਚਰ ਫੇਰ ਇਹਦਾ ਕਰਮ ਵਾਲੀ ਦਾ ਦੇਖੋ, ਬਹੁਤ ਸੋਹਣਾ ਢਾਂਚਾ ਦੱਸੋ। ਦੋ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ। ਜਿਹਨੇ ਖਰੀਦਣੀ ਹੈ, ਦੁੱਧ ਭਾਵੇਂ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਤੁਹਾਡਾ ਹੱਕ ਹੈ। ਪੰਦਰਾਂ ਲੀਟਰ ਤੁਹਾਨੂੰ ਦੁੱਧ ਦੱਸਿਆ, ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਸੋਹਣਾ ਦੁੱਧ ਦੇਣਾ ਜਦੋਂ ਪੀਕ ਲੈਵਲ ਤੇ ਆਊਗੀ। ਫਿਲਹਾਲ ਦੁੱਧ ਜਿਹੜਾ ਉਹ ਹਾਜ਼ਰ ਹੈ, ਉਹ ਤੁਹਾਨੂੰ ਦੱਸਦਾ ਹੈ। ਹਜੇ ਇਹਦਾ ਕੜ ਤੁਰਨਾ ਹੈ, ਜਦੋਂ ਸਹੀ ਮਾਇਨਿਆਂ 'ਚ ਪਸ਼ੂ ਦੁੱਧ ਤੇ ਫੇਰ ਹੀ ਆਉਂਦਾ ਜਦੋਂ ਮੈਲੇ ਤੋਂ ਤੁਰ ਪਏ, ਅੰਦਰੋਂ ਸਾਫ਼ ਹੋ ਜੇ। ਤੋ ਇਹ ਤੁਸੀਂ ਝੋਟੀ ਦੇਖੋ ਪਹਿਲੇ ਨੰਬਰ ਤੇ, ਸਿੰਗ ਵੀ ਬਹੁਤ ਸੋਹਣਾ ਦੋਸਤੋ, ਨੈਚੁਰਲੀ ਸਿੰਗ ਆ, ਕੋਈ ਬਣਾਇਆ ਨਹੀਂਗਾ, ਉਹ ਤੁਸੀਂ ਸ਼ੇਪ ਸਿੰਗ ਦੀ ਦੇਖ ਹੀ ਸਕਦੇ ਹੋ। ਸੋ ਇਹਦੇ ਨਾਲ ਬੱਚਾ ਮੇਲ ਕਾਫ, ਚੰਗੇ ਦੁੱਧ ਵਾਲੀ ਝੋਟੀ ਪਹਿਲੇ ਨੰਬਰ ਤੇ। ਦੋ ਨੰਬਰ ਤੇ ਮੱਝ ਗੱਭਣ ਤੁਹਾਨੂੰ ਦਿਖਾਉਣੇ ਆ। ਬਿੱਟੂ ਬਾਈ, ਇਹ ਤਾਂ ਪਿਛਲਾ ਸੂਆ ਘਰੇ ਹੀ ਸੀ ਆਪਣੇ ਕੋਲ?
ਇਹ ਘਰੇ ਸੀ ਬਾਈ, ਇਹ ਚੌਥਾ ਸੂਆ ਸੂ ਰਹੀ ਆ।
ਠੀਕ ਹੈ,
ਪਿਛਲੇ ਸੂਏ ਇਹਦੇ ਥੱਲੇ ਉੱਨੀ, ਵੀਹ, ਇੱਕੀ ਵੀ ਨਾਰਮਲ ਵੀਹ ਇੱਕੀ ਨਾਰਮਲ ਦਿੰਦੀ ਰਹੀ ਆ ਬਾਈ।
ਠੀਕ ਹੈ, ਠੀਕ ਹੈ, ਯਾਨੀ ਵੀਹ ਤੋਂ ਇੱਕੀ ਕਿਲੋ ਦੁੱਧ ਦੱਸੋ ਪਿਛਲੇ ਸੂਏ ਚ ਨੇ ਦਿੱਤਾ। ਹੁਣ ਬਈ ਇਹ ਦਿਨ ਕਿੰਨੇ ਲਊਗੀ ਸੂਣ ਚ?
ਦਿਨ ਬਾਈ ਇਹਦੇ ਅੱਜ ਪੂਰੇ ਆ, ਅੱਜ ਤੇ ਕੱਲ ਦੋ ਦਿਨ ਕ੍ਰੋਸਿੰਗ ਕਰਾਈ ਸੀ, ਪੂਰੇ ਆ।
ਇਹ ਡਾਇਰੈਕਟ ਕ੍ਰਾਸ ਕਰਾਈ ਵੀ ਹੈ, ਜਿਹੜਾ ਪਿਛਲੀਆਂ ਵੀਡੀਓ 'ਚ ਦੱਸਿਆ ਇੱਕ ਝੋਟਾ ਘਰੇ ਰੱਖਿਆ ਸੀ ਉਹਦੇ ਤੋਂ ਕ੍ਰਾਸ।
ਹਾਂਜੀ ਬਾਈ, ਡਾਇਰੈਕਟ ਉਹ ਤੋਂ ਹੀ ਆ ਬਾਈ। ਹਾਂ,
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਰੇਟ ਬਾਈ ਤਿੰਨ ਲੱਖ ਆ।
ਤਿੰਨ ਲੱਖ ਰੁਪਏ ਦੀ ਡਿਮਾਂਡ ਹੈ।
ਹਾਂਜੀ,
ਤੋਰ ਗਏ ਇਹਨੂੰ। ਸੋ ਦੋਸਤੋ ਡਿਮਾਂਡ ਤਿੰਨ ਲੱਖ ਰੁਪਇਆ, ਇੱਕੀ ਕਿਲੋ ਵੀਹ ਤੋਂ ਬਾਹਰ ਦੁੱਧ ਪਿਛਲੇ ਸੂਏ 'ਚ ਬਾਈ ਕਹਿੰਦਾ ਇਹਦਾ ਰੂਟੀਨ 'ਚ ਚੋਇਆ, ਹਜੇ ਦਹਿਣੇ ਲੈਂਦੀ ਹੈ ਸੂਣ ਦੇ ਵਿੱਚ। ਥਣ ਸੋਹਣਾ, ਫਿਟਿੰਗ ਵਾਲਾ ਹਵਾਨਾ ਹੈ ਤੇ ਸੀਲ ਸ਼ਰੀਫ ਇੰਨੀ ਕੁ ਹੈ ਵੀ ਜਿੱਥੇ ਮਰਜ਼ੀ ਠੱਲ ਲਓ, ਇਸੇ ਤਰੀਕੇ ਨਾਲ ਹੀ ਖੜੂਗੀ ਇਹ। ਹਵਾਨਾ ਇਹਦੀ ਅਗਾੜੀ ਦੇਖ ਸਕਦੇ ਹੋ, ਹਵਾਨੇ ਤੇ ਨਾੜਾਂ ਗਾਵਾਂ ਵਾਂਗੂ ਆ। ਸਿੰਗ ਦਾ ਸਾਈਜ਼ ਸੋਹਣਾ, ਇੱਕ ਕੱਟੀ ਪਿਛਲੇ ਸੂਏ ਦੀ ਬਾਈ ਦੇ ਕੋਲ ਹੈ, ਇਹਦੀ ਬਿਲਕੁਲ ਮੱਝ ਦੇ ਉੱਤੇ ਗਈ ਵੀ ਆ। ਬਹੁਤ ਸੋਹਣੀ ਕੱਟੀ ਉਹਨਾਂ ਨੇ ਪਿਛਲੇ ਸੂਏ 'ਚ ਜਨਮ ਦਿੱਤਾ ਹੈ। ਢਾਂਚਾ ਇਹਦਾ ਦੇਖ ਲਓ, ਬਾਕੀ ਤੁਰਦੀ ਮੱਝ ਤੋਂ ਵੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਇਹਦਾ ਸੁਭਾਅ ਕਿੰਨਾ ਕੁ ਸ਼ਾਂਤ ਹੋਊਗਾ। ਚੌੜਾਈ ਉੱਤੋਂ ਦੱਸੋ ਦੇਖਿਓ ਮੱਝ ਦੀ, ਆਮ ਮੱਝਾਂ ਨਾਲੋਂ ਬਹੁਤੀ ਚੌੜੀ ਮੱਝ ਆ ਇਹ। ਹਵਾਨੇ ਤੇ ਦੋਨੇ ਪਾਸੇ ਬਹੁਤ ਸੋਹਣੀਆਂ ਨਾੜਾਂ ਇਹਦੇ ਦਿਸਣਗੀਆਂ। ਇਧਰਲੇ ਪਾਸਿਓਂ ਵੀ ਤੁਸੀਂ ਦੇਖੋ ਹਵਾਨੇ ਤੇ ਨਾੜਾਂ, ਬਾਕੀ ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਮੱਝ ਆ ਦੱਸੋ। ਦੋਨੇ ਪਾਸਿਓਂ ਇਸ ਤਰ੍ਹਾਂ ਨਾੜਾਂ ਤੇ ਇਹ ਕੱਟੀ ਇਸੇ ਮੱਝ ਦੀ ਹੈ।
ਆਹ ਕੱਟੀ ਆ
ਇਹ ਇਹਦੀ ਉਮਰ ਕਿੰਨੀ ਹੋ ਗਈ?
ਇਹ ਬਾਈ, ਸਾਢੇ ਗਿਆਰਾਂ ਮਹੀਨਿਆਂ ਦੀ ਕੱਟੀ ਹੈ ਸਹੀ।
ਸਾਢੇ ਗਿਆਰਾਂ ਮਹੀਨੇ ਦੋਸਤੋ, ਸਾਲ ਤੋਂ ਪਹਿਲਾਂ ਪਹਿਲਾਂ ਮੱਝ ਨੇ ਸੂ ਪੈਣਾ। ਇਹ ਕੱਟੀ ਇਸ ਮੱਝ ਦੀ ਆ, ਬਿਲਕੁਲ ਇਹਦੀ ਕਾਪੀ ਦਿਸੂਗੀ ਤੇ ਜੈਡ ਬਲੈਕ ਹੀ ਕੱਟੀ ਦਿੱਤੀ ਇਹਨੇ। ਤੋ ਐਤਕੀ ਵੀ ਚੰਗਾ ਬੁੱਲ ਸੀਗਾ ਵੀਰ ਕੋਲ, ਆਪਦੀਆਂ ਮੱਝਾਂ ਵਾਸਤੇ ਰੱਖਿਆ ਹੋਇਆ, ਉਹਦੇ ਤੋਂ ਇਹ ਡਾਇਰੈਕਟ ਕ੍ਰਾਸ ਹੋਈ ਵੀ ਹੈ ਮੱਝ।
ਪੰਜਾਹ ਦਿਨ ਪਹਿਲਾਂ ਸਹੀ ਬਾਈ ਡਰਾਈ ਕਰੀ ਵੀ ਆ, ਫੁੱਲ ਗਾਰੰਟੀ ਆ, ਜੋ ਕੋਈ ਵੀ ਬਾਈ ਲੈਂਦਾ ਫੁੱਲ ਗਾਰੰਟੀ
ਠੀਕ ਹੈ, ਠੀਕ ਹੈ। ਸੋ ਪੰਜਾਹ ਦਿਨ ਪਹਿਲਾਂ ਦੁੱਧੋਂ ਡਰਾਈ ਕੀਤੀ, ਘੱਟ ਮਿਲਦੀਆਂ ਐਡੀਆਂ ਐਡੀਆਂ ਮੱਝਾਂ ਦੱਸੋ, ਤੇ ਇਹ ਚੰਗੇ ਦੁੱਧ ਵਾਲੀ ਬਿਊਟੀ ਵਾਲੀ ਮੱਝ ਹੈ। ਸਟਰਕਚਰ ਉੱਤੋਂ ਇਹਦਾ ਵੀ ਤੁਸੀਂ ਦੇਖੋ ਕਿੰਨਾ ਚੰਗਾ। ਘੁਮਾ ਲਿਓ ਬਈ ਗੇੜਾ ਹੋਰ।
ਹੈ। ਪੁੱਤ
ਸੋ ਇਹ ਗੱਭਣ ਮੱਝ ਤੁਹਾਨੂੰ ਦਿਖਾ ਰਹੇ ਹਾਂ, ਇਹ ਪਿਛਲਾ ਸੂਆ ਵੀਰ ਨੇ ਘਰੇ ਇਹਦਾ ਚੋਇਆ ਵਿਆ, ਬਾਕੀ ਮੱਝਾਂ ਜਿਹੜੀਆਂ ਦੋ ਉਹ ਵਿਕਰੀ 'ਚ ਆਈਆਂ ਹੋਈਆਂ।
ਐਤਕੀ ਇੱਧਰ ਨੂੰ ਘੁਮਾਈ ਬਈ, ਦੂਜਾ ਪਾਸਾ ਦਿਖਾ ਦਿਆਂਗੇ ਹਵਾਨੇ। ਸੋ ਦੋਸਤੋ ਇਸ ਵਾਰ ਦੂਜਾ ਹੱਥ ਕਬਹਿਣੀ ਵਾਲਾ ਪਾਸਾ ਤੁਸੀਂ ਹਵਾਨੇ ਦਾ ਦੇਖ ਲਿਓ, ਬਿਲਕੁਲ ਇੱਕੋ ਜਿਹਾ ਹਵਾਨਾ ਵੈਸੇ ਤੇ, ਨਾੜਾਂ ਇੱਧਰ ਵੀ ਬਹੁਤ ਚੰਗੀਆਂ ਹਵਾਨੇ ਦੇ ਉੱਤੇ। ਸੋ ਇਹ ਦੋ ਨੰਬਰ ਦੇ ਉੱਤੇ ਤੁਹਾਨੂੰ ਮੱਝ ਦਿਖਾ ਰਹੇ ਹਾਂ। ਹਜੇ ਦਹਿਣੇ ਲੈਂਦੀ ਹੈ, ਕੋਈ ਪੁੜਾ ਨਹੀਂ ਇਹਨੇ ਨਵਾਇਆ ਹਜੇ, ਹਵਾਨਾ ਵੀ ਜਿਹੜਾ ਉਹ ਪੂਰਾ ਭਰਨਾ ਹੈ, ਇਹ ਰਹੂਗਾ ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੀ। ਇੱਕ ਬੂਰੀ ਝੋਟੀ ਦੋਸਤੋ ਵਿਕਰੀ ਵਾਸਤੇ ਬਾਈ ਕੋਲ ਆਈ ਵੀ ਹੈ। ਬਾਈ ਜਿਹੜੀ ਬੂਰੀ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਬਾਈ, ਛੇ ਦੰਦ ਆ ਜਮਾਂ ਓਰੀਜਨਲ ਹਜੇ, ਕੰਨੀਆਂ ਵਾਲੇ ਹੁਣ ਚੱਕਣ ਲੱਗੀ ਆ।
ਹੂੰ ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਾਈ ਅੱਜ ਤੇਰ੍ਹਵਾਂ ਦਿਨ ਆ ਸੂਈ ਨੂੰ, ਤੇਰ੍ਹਵਾਂ ਚੌਦ੍ਹਵਾਂ ਦਿਨ।
ਠੀਕ ਹੈ, ਤੇਰ੍ਹਵੇਂ ਚੌਦ੍ਹਵੇਂ ਦਿਨ। ਕਿੰਨਾ ਦੁੱਧ ਹੋਊਗਾ ਥੱਲੇ?
ਸੋਲਾਂ ਲੀਟਰ ਜਮਾਂ ਖੁੱਲਾ ਤਿਆਰ ਆ, ਵਧੂਗਾ ਘਟਦਾ ਨਹੀਂ ਬਾਈ।
ਸੋਲਾਂ ਲੀਟਰ। ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਹਾਂਜੀ ਬਾਈ। ਇਹਦਾ ਰੇਟ ਵੀਰੇ ਇੱਕ ਪਝੱਤਰ, ਜਿਸ ਨੂੰ ਹੀ ਇੱਕ ਪਝੱਤਰ ਰੇਟ ਆਪਾਂ ਫਿਕਸ ਹੀ ਰੇਟ ਹੀ ਕਰਿਆ ਬਾਈ ਆਪਾਂ।
ਤੋਰ ਦਈਏ ਇਹਨੂੰ ਵੀ। ਠੀਕ ਹੈ, ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ। ਦੂਜਾ ਸੂਆ, ਮੂੰਹ ਤੋਂ ਵੀ ਪਤਾ ਲੱਗੂਗਾ ਵੀ ਛੋਟੀ ਉਮਰ ਦੀ ਝੋਟੀ ਹੈ, ਅਗਾੜੀ ਇਹਦੀ ਵੀ ਬਹੁਤ ਚੰਗੀ ਹੈ। ਹਵਾਨਾ ਵੀ ਤੁਸੀਂ ਦੁਪਹਿਰ ਦੇ ਟਾਈਮ ਤੇ ਇੱਕ ਵਜੇ ਦੇ ਹਿਸਾਬ ਤੇ ਹਵਾਨਾ ਦੇਖ ਲਿਓ। ਬੂਰਾ ਰੰਗ ਲਾਲ ਜਿਹੜਾ ਉਹ ਬੂਰਾ ਹੁੰਦਾ ਉਸ ਤਰ੍ਹਾਂ ਦਾ ਹੈ। ਬੱਚਾ ਇਹਦੇ ਨਾਲ ਵੀ ਮੇਲ ਕਾਫੀ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ। ਕੱਟਾ ਹੀ ਹੈ ਨਾ ਬਈ ਇਹਦੇ ਨਾਲ?
ਕੱਟਾ ਬਾਈ ਆ,
ਠੀਕ ਹੈ। ਤੇਰ੍ਹਵਾਂ ਚੌਦ੍ਹਵਾਂ ਦਿਨ ਦੱਸੋ ਸੂਈ ਨੂੰ ਹੋਇਆ ਤੇ ਦੁੱਧ ਸੋਲਾਂ ਲੀਟਰ ਤਿਆਰ ਕਰ ਗਈ ਹੈ।
ਮੈਲਿਓ ਚੱਲੀ ਨਹੀਂ ਬਾਈ, ਅਠਾਰਾਂ ਕਿਲੋ ਦੁੱਧ ਖੁੱਲਾ ਚਵਾ ਜੂਗੀ,
ਠੀਕ ਹੈ। ਸੋ ਹਜੇ ਮੈਲੇ ਤੋਂ ਤੁਰਨਾ ਹੈ, ਹਜੇ ਅੰਦਰੋਂ ਸਾਫ਼ ਹੋਣੀ ਹੈ ਝੋਟੀ। ਤੁਸੀਂ ਇਹਦੀ ਅਗਾੜੀ ਦੇਖ ਲਓ, ਥਣ ਇਹਦੇ ਵੀ ਬਹੁਤ ਸੋਹਣੇ ਹੈ। ਬੂਰੀ ਦਾ ਸ਼ੌਂਕ ਰੱਖਦੇ ਆ ਤਾਂ ਬੜੀ ਚੰਗੀ ਬੂਰੀ ਤੁਹਾਨੂੰ ਦਿਖਾ ਰਿਹਾ, ਲਾਲ ਰੰਗ ਦੇ ਵਿੱਚ ਇਹ ਬੂਰੀ ਹੈ, ਸੋਹਣੇ ਢਾਂਚੇ ਦੀ ਝੋਟੀ।
ਚਵਾਈ ਵੀ ਬਹੁਤ ਵਧੀਆ।
ਇਹ ਅੱਗੇ ਹੋਰ ਬਈ ਘੁਮਾਈ ਇਹਦਾ ਵੀ ਹਵਾਨਾ ਦੱਸੋ, ਪਿਛਲੇ ਪਾਸਿਓਂ ਵੀ ਦੇਖਿਓ ਇਹਦਾ। ਧੁੱਪ 'ਚ ਜਾਣ ਦੀ ਬਈ, ਖੁਰਲੀ ਨਾਲ ਨੂੰ ਕਰ ਲਈ। ਸੋ ਹੁਣ ਹਵਾਨਾ ਦੱਸੋ ਇਸ ਝੋਟੀ ਦਾ ਦੇਖੋ, ਇਸ ਤਰ੍ਹਾਂ ਦਾ ਰੁੱਖ ਹੈ। ਕਮਾਲ ਆ ਵੀਰੇ ਵਾਪਸ। ਉਹ ਇਦਾਂ ਦੇ ਇਹਦੇ ਸਿੰਗ ਆ। ਸੋ ਇਹ ਤਿੰਨ ਨੰਬਰ ਦੇ ਉੱਤੇ ਤੁਹਾਨੂੰ ਜਿਹੜੀ ਝੋਟੀ ਉਹ ਦਿਖਾ ਰਹੇ ਆ ਬੂਰੀ। ਸੋ ਅੱਜ ਦੀ ਵੀਡੀਓ ਦੇ ਦੋਸਤੋ ਇਹ ਤਿੰਨ ਹੀ ਨਗ ਸੀਗੇ ਬਾਈ ਕੋਲ ਵਿਕਰੀ ਵਾਲੇ, ਤਿੰਨੇ ਹੀ ਤੁਹਾਨੂੰ ਦਿਖਾਤੇ ਆ। ਮੈਂ ਦੁਬਾਰਾ ਫੇਰ ਇਹ ਮੱਝਾਂ ਤੁਹਾਨੂੰ ਇੱਕ ਵਾਰ ਇਹਨਾਂ ਤੇ ਕੈਮਰਾ ਮਾਰ ਦਿੰਦਾ। ਹੋਰ ਵੀ ਮੱਝਾਂ ਆਉਂਦੀਆਂ ਰਹਿੰਦੀਆਂ ਵਿਕਰੀ ਵਾਲੀਆਂ, ਬਾਕੀ ਘਰੇ ਪਸ਼ੂ ਜਿਹੜੇ ਉਹ ਜਿਵੇਂ ਜਿਵੇਂ ਤਿਆਰ ਹੋ ਰਹੇ ਉਹਨਾਂ ਚੋਂ ਵੀ ਕੁਛ ਮੱਝਾਂ ਬਾਈ ਸੇਲ ਕਰ ਰਿਹਾ। ਨਗ ਬਹੁਤ ਅੰਦਰ ਜਿਹੜੇ ਖੜੇ ਆ, ਗਿਣਤੀ ਉਹਨਾਂ ਦੀ ਕਾਫੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਤਿੰਨ ਹੀ ਮੱਝਾਂ ਜਿਹੜੀਆਂ ਵੀਰ ਕੋਲ ਵਿਕਰੀ ਵਾਲੀਆਂ ਸੀ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।